ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਡਾਕਖਾਨਾ ਲੱਡਣਾ, ਪਿੰਡ ਚਾਹਲਾ। ਇੱਥੇ ਜੀ ਜੋਰਾਵਰ ਫਤਿਹ ਸਿੰਘ, ਜੋਰਾਵਰ ਫਤਿਹ ਸਿੰਘ ਤੇ ਮਾਤਾ ਗੁਜਰੀ, ਇਹ ਆਪਣੇ ਸਰਹੰਦ ਫਤਿਹਗੜ੍ਹ ਦੇ ਵਿੱਚ ਇਹਨਾਂ ਨੇ ਸ਼ਹੀਦੀਆਂ ਪਾਈਆਂ ਨੇ ਤੇ ਹਿੰਦੂਆਂ ਦਾ ਧਰਮ ਬਚਾਉਣ ਲਈ, ਹਿੰਦੂਆਂ ਦੀ ਧਰਮ ਦੀ ਰਾਖੀ ਕਰਨ ਲਈ ਇਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ। ਆਪਣੇ ਜਾਨਾਂ ਦੀ ਪਰਵਾਹ ਨਾ ਰੱਖਦੇ ਹੋਏ ਇਹ ਕੁਰਬਾਨ ਹੋ ਗਏ, ਇਹ ਸ਼ਹੀਦ ਹੋ ਗਏ। ਸੂਬਾ ਸਰਹੰਦ ਵਾਲਾ ਇਹਨਾਂ ਨੂੰ ਬਹੁਤ ਸਾਰੇ ਲਾਲਚ ਦਿੰਦਾ ਸੀ, ਕਹਿੰਦਾ ਸੀ ਅਸੀਂ ਤੁਹਾਨੂੰ ਬੇਗਮਾਂ ਦੇ ਡੋਲੇ ਦੇ ਦਾਂਗੇ, ਅਸੀਂ ਤੁਹਾਨੂੰ ਬੇਗਮਾਂ ਦੇ ਡੋਲੇ ਦੇ ਦਾਂਗੇ, ਅਸੀਂ ਤੁਹਾਨੂੰ ਰਾਜ ਭਾਗ ਦੇ ਮਾਲਕ ਬਣਾ ਦਾਂਗੇ ਤੇ ਤੁਸੀਂ ਆਪਣੇ ਧਰਮ ਨੂੰ, ਸਿੱਖੀ ਨੂੰ ਛੱਡ ਕੇ ਤੂੰ ਅੱਲਾ ਅੱਲਾ ਕਹਿਣ ਲੱਗ ਜਾਓ, ਖੁਦਾ ਖੁਦਾ ਕਹਿਣ ਲੱਗ ਜਾਓ। ਸਾਹਿਬਜ਼ਾਦਾ ਜੋਰਾਵਰ ਫਤਿਹ ਸਿੰਘ ਨੇ ਨਕਾਰੀ ਕਰ ਦਿੱਤੀ ਤੇ 3 ਦਿਨਾਂ ਦੀ ਪੇਸ਼ੀ ਪਈ। 2 ਦਿਨਾਂ ਨੂੰ ਉਹਨਾਂ ਨੂੰ ਮਨਾਉਣ ਲੱਗੇ ਤਾਂ ਉਹ ਮੰਨੇ ਨਹੀਂ, ਤਾਂ ਦੂਜੇ ਦਿਨ ਉਹਨਾਂ ਦੀ ਸ਼ਹੀਦੀ ਪਾ ਦਿੱਤੀ। ਮਾਤਾ ਗੁਜਰੀ ਨੇ ਉਹਨਾਂ ਦੇ ਸੂਏ ਸੁਹਾਨੇ ਬਾਤਰ ਪਾ ਕੇ, ਵੇ ਸੂਏ ਸੁਹਾਨੇ ਬਾਤਰ ਪਾਏ, ਅਤਰ ਫਲੇਲਾ ਲਗਾਈਆਂ, ਸੂਏ ਸੁਹਾਨੇ ਬਾਤਰ ਪਾਏ, ਅਤਰ ਫਲੇਲਾ ਲਗਾਈਆਂ ਤੇ ਫਿਰ ਉਹਨਾਂ ਦੇ ਨਿੱਕੀਆਂ ਨਿੱਕੀਆਂ ਕਲਗੀਆਂ ਲਗਾਈਆਂ। ਫਿਰ ਮਾਤਾ ਗੁਜਰੀ ਨੇ ਕਿਹਾ ਵੀ ਜਾਓ ਬੇਟਾ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋ, ਗੁਰੂ ਤੇਗ ਬਹਾਦਰ ਦੇ ਪੋਤਰੇ, ਬਈ ਗੁਰੂ ਤੇਗ ਬਹਾਦਰ ਦੇ ਪੋਤਰੇ, ਮਾਤਾ ਗੁਜਰੀ ਦੇ ਸਾਹਿਬਜ਼ਾਦੇ, ਮਾਤਾ ਜੀਤਾਂ ਜੀ ਦੇ ਅੱਖੀਆਂ ਦੇ ਤਾਰੇ, ਮਾਤਾ ਸਾਹਿਬ ਕੌਰ ਦੇ ਰਾਜ ਦੁਲਾਰੇ, ਤੁਸੀਂ ਗੁਰੂ ਤੇਗ ਬਹਾਦਰ ਦੇ ਪੋਤਰੇ ਹੋ, ਮਾਤਾ ਗੁਜਰੀ ਦੇ ਪੋਤਰੇ ਹੋ, ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਹੋ, ਬਈ ਆਪਣੇ ਧਰਮ ਤੋਂ ਬੇਧਰਮ ਨਾ ਹੋ ਜਿਓ। ਉਹਨਾਂ ਨੇ ਧਰਮ ਕਮਾਉਣ ਲਈ, ਇੱਕ ਧਰਮ ਕਮਾਉਣ ਲਈ, ਹਿੰਦੂਆਂ ਦਾ ਧਰਮ ਬਚਾਉਣ ਲਈ ਆਪਣੇ ਸਰੀਰ ਦਾ ਉਹਨਾਂ ਨੇ ਕੁਰਬਾਨੀ ਦੇ ਦਿੱਤੀ।
ਬਾਬਾ ਜੀ, ਜਿਵੇਂ ਅੱਜ ਕੱਲ੍ਹ ਨੌਜਵਾਨ ਟਰੈਕਟਰਾਂ ਤੇ ਜਾਂਦੇ ਨੇ, ਡੈਕ ਲਾਏ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਹਿੰਦੇ ਆ ਭਾਈ, ਜਿਹੜੇ ਟਰੈਕਟਰਾਂ ਤੇ ਜਾਂਦੇ ਨੇ, ਜਿਹੜੇ ਮੋਟਰਸਾਈਕਲਾਂ ਤੇ ਜਾਂਦੇ ਨੇ, ਇੱਕ ਦਾ ਮੂੰਹ ਪਿੱਛੇ ਨੂੰ ਹੁੰਦਾ, ਇੱਕ ਦਾ ਮੂੰਹ ਮੂਹਰੇ ਨੂੰ ਹੁੰਦਾ, ਬਈ ਉਹਨਾਂ ਵਾਸਤੇ ਇਹ ਗਲਤ ਗੱਲ ਆ।
ਜਿਹੜੇ ਟਰੈਕਟਰਾਂ ਤੇ ਜਾਂਦੇ ਨੇ, ਟਰਾਲੀਆਂ ਤੇ ਜਾਂਦੇ ਨੇ, ਉਹ ਹੱਲਾ ਲੱਲਾ ਕਰਦੇ ਜਾਂਦੇ ਨੇ, ਹੱਲਾ ਲੱਲਾ ਕਰਦੇ ਜਾਂਦੇ ਨੇ, ਹੂ ਹੂ ਕਰਦੇ ਜਾਂਦੇ ਨੇ। ਪਰ ਉਹਨਾਂ ਨੂੰ ਇਹ ਸਾਹਿਬਜ਼ਾਦਿਆਂ ਦਾ, ਜੋਰਾਵਰ ਫਤਿਹ ਸਿੰਘ ਦਾ ਔਰ ਦਾਦੀ ਮਾਤਾ ਗੁਜਰ ਕੌਰ ਦਾ ਮਹਿਸੂਸ ਕਰਨਾ ਚਾਹੀਦਾ ਬਈ ਉਹਨਾਂ ਨੇ ਇਹ ਹਿੰਦੁਸਤਾਨ ਦਾ ਧਰਮ ਬਚਾਇਆ, ਉਹਨਾਂ ਨੇ ਪੰਜਾਬ ਦਾ ਧਰਮ ਬਚਾਇਆ। ਨਹੀਂ ਮਰਨੇ ਨੂੰ ਕਿਹਦਾ ਜੀ ਕਰਦਾ ਹੈ? ਪਰ ਗੁਰੂ ਹੋਣੇ ਚਾਹੀਦੇ ਨੇ, ਇਹੋ ਜਿਹੇ ਹੋਣੇ ਚਾਹੀਦੇ ਨੇ। ਦੁਨੀਆ ਦਾ ਟੁੱਟੇ ਫੁੱਟੇ ਗੁਰੂਆਂ ਨੂੰ, ਟੁੱਟੇ ਫੁੱਟੇ ਗੁਰੂਆਂ ਦੇ ਮਗਰ ਲੱਗ ਜਾਂਦੀ ਆ। ਜਿਹੜੇ ਆਪ ਮਰ ਕੇ ਮੁਕਤ ਨਹੀਂ ਹੋ ਸਕਦੇ ਤਾਂ ਉਹ ਦੂਜਿਆਂ ਨੂੰ ਕਿਵੇਂ ਮੁਕਤ ਕਰ ਦੇਣਗੇ? ਇਹ ਗੁਰੂ ਗੋਬਿੰਦ ਸਿੰਘ ਜੀ ਸਾਡੇ ਜਨਮ ਮਰਨ ਤੋਂ ਕਰਦੇ ਮੁਕਤੀ, ਨਾਮ ਜਪਣ ਦੀ ਵੰਡਦੇ ਜੁਗਤੀ। ਗੁਰੂ ਕਲਗੀਆਂ ਵਾਲੇ ਕਹਿੰਦੇ ਮਿੱਤਰ ਸੂਰ ਸ਼ਰਾਹੀ, ਸੂਰ ਸ਼ਰਾਹੀ ਖੰਜਰ ਪਿਆਲਾ, ਸੂਰ ਸ਼ਰਾਹੀ ਖੰਜਰ ਪਿਆਲਾ, ਵੇ ਤੁਝ ਬਿਨ ਉੱਡਣ ਰਜਾਈਆਂ ਦਾ ਸਹਿਣਾ, ਜਾੜੜੇ ਦਾ ਸਾਨੂੰ ਛੱਤਰ ਚੰਗਾ, ਇਹ ਭੱਠ ਖੇੜਿਆਂ ਦਾ ਰਹਿਣਾ। ਓਢਣ ਰਜਾਈਆਂ ਦਾ ਸਹਿਣਾ, ਓਢਣ ਰਜਾਈਆਂ ਦਾ ਸਹਿਣਾ, ਵੇ ਜਾਲੜੇ ਦਾ ਸਾਨੂੰ ਛੱਤਰ ਚੰਗਾ, ਇਹ ਭੱਠ ਖੇੜਿਆਂ ਦਾ ਰਹਿਣਾ। ਮਿੱਤਰ ਪਿਆਰੇ ਨੂੰ ਨਾਲ ਨਵਾਜ਼ਾਂ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।